ਹਾਂਜੀ, ਕਿਵੇਂ ਹੋ ਜੀ? ਜੈ ਭੀਮ, ਜੈ ਗੁਰਦੇਵ, ਜੈ ਨਮੋ ਬੁੱਧਾਏ। ਮੈਂ ਹਾਂ ਤੁਹਾਡਾ ਆਪਣਾ Rinku Armaan. ਅੱਜ 6 ਦਸੰਬਰ ਬਾਬਾ ਸਾਹਿਬ ਜੀ ਨੂੰ ਯਾਦ ਕਰਦਿਆਂ ਦਾਸ ਨੇ ਆਪਣੀ ਆਵਾਜ਼ ਤੋਂ ਔਰ ਆਪਣੀ ਕਲਮ ਤੋਂ ਕੁਝ ਗਾ ਕੇ ਲਿਖਣ ਦੀ ਕੋਸ਼ਿਸ਼ ਕੀਤੀ ਹੈ ਨਿਮਾਣੀ ਜਿਹੀ। ਸੋ ਆਪ ਜੀ ਨੂੰ ਕਿਵੇਂ ਲੱਗਿਆ, ਜ਼ਰੂਰ ਦੱਸਣਾ ਜੀ। ਆਉਣਾ ਪਵੇਗਾ ਅਰਸ਼ੋਂ ਚੱਲ ਕੇ ਦੁਨੀਆ ਤੇ, ਸਮਾਜ ਤੇਰੇ ਦੀਆਂ ਸੋਚਾਂ ਅੱਜ ਵੀ ਸੁੰਨੀਆਂ ਨੇ। ਆਉਣਾ ਪਵੇਗਾ ਅਰਸ਼ੋਂ ਚੱਲ ਕੇ ਦੁਨੀਆ ਤੇ, ਸਮਾਜ ਤੇਰੇ ਦੀਆਂ ਸੋਚਾਂ ਅੱਜ ਵੀ ਸੁੰਨੀਆਂ ਨੇ। ਤੂੰ ਕਸਰ ਨਾ ਛੱਡੀ ਹੱਕਾਂ ਲਈ, ਤੂੰ ਕਸਰ ਨਾ ਛੱਡੀ ਹੱਕਾਂ ਲਈ, ਫਿਰ ਵੀ ਥੋੜ੍ਹਾਂ ਨੇ। ਬਾਬਾ ਸਾਹਬ ਸਾਨੂੰ ਅੱਜ ਵੀ ਤੇਰੀਆਂ ਲੋੜਾਂ ਨੇ। ਭੀਮ ਰਾਓ ਸਾਨੂੰ ਅੱਜ ਵੀ ਤੇਰੀਆਂ ਲੋੜਾਂ ਨੇ। ਬਾਬਾ ਸਾਹਬ ਸਾਨੂੰ ਅੱਜ ਵੀ ਤੇਰੀਆਂ ਲੋੜਾਂ ਨੇ।